ਪੰਜ ਜੂਨ ਉੱਨੀ ਸੌ ਚੁਰਾਸੀ ਨੂੰ ਦਰਬਾਰ ਸਾਹਿਬ ਦੇ ਉੱਤੇ ਹ*ਮ.ਲਾ! ਜਾਰੀ ਰਹਿੰਦਾ ਹੈ। ਫੌਜ ਦੇ ਮਨ ਵਿੱਚ ਇਹ ਹੈ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੀ ਇਮਾਰਤ ਅੰਦਰ ਬੈਠੇ ਖਾੜਕੂਆਂ ਨੂੰ ਪਕੜ ਲਈਏ। ਬਹੁਤ ਜ਼ੋਰ ਲਾਇਆ ਜਾ ਰਿਹਾ, ਬੜੇ ਤਰੀਕੇ ਅਪਣਾਏ ਜਾ ਰਹੇ, ਪਰ ਹੱਥ ਕੁਝ ਵੀ ਨਹੀਂ ਆ ਰਿਹਾ। ਇਸੇ ਪੰਜ ਜੂਨ ਨੂੰ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਅੰਦਰ ਇੱਕ ਲੜਦਾ ਹੋਇਆ ਬਹੁਤ ਵੱਡਾ ਯੋਧਾ ਵੀ ਸ਼ਹੀਦ ਹੁੰਦਾ ਆ। ਉਹ ਕੌਣ ਸੀਗਾ ਯੋਧਾ, ਕੀ ਉਹਦਾ ਯੋਗਦਾਨ ਸੀਗਾ? ਆਓ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਫੌਜ ਦੇ ਮਨ ਵਿੱਚ ਇਹ ਹੈ ਕਿ ਅਕਾਲ ਤਖਤ ਸਾਹਿਬ ਨੂੰ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇੱਕ ਵਾਰੀ ਘੇਰਾ ਪਾ ਕੇ ਅੰਦਰ ਬੈਠੇ ਹੋਏ ਖਾੜਕੂਆਂ ਨੂੰ ਪਕੜ ਲਈਏ, ਕਿਸੇ ਵੀ ਤਰੀਕੇ ਦੇ ਨਾਲ ਇਮਾਰਤ ਤੱਕ ਤਾਂ ਪਹੁੰਚੀਏ ਘੱਟੋ ਘੱਟ। ਪਰ ਕਮਾਲ ਦੀ ਮੋਰਚਾ ਬੰਦੀ ਸੀ ਖਾੜਕੂ। ਇੱਕ ਜੂਨ ਨੂੰ ਵੀ ਗੋਲੀਆਂ ਚਲਾਈਆਂ ਭਾਰਤੀ ਫੌਜ ਨੇ, ਦੋ ਜੂਨ ਨੂੰ ਵੀ ਥੋੜੀ ਬਹੁਤੀ ਹਲਚਲ ਹੁੰਦੀ ਰਹੀ, ਪਰ ਕਮਾਲ ਦੀ ਗੱਲ ਹੈ ਦਰਬਾਰ ਸਾਹਿਬ ਦੇ ਅੰਦਰੋਂ ਇੱਕ ਵੀ ਗੋਲੀ ਬਾਹਰ ਨਹੀਂ ਆਉਂਦੀ। ਉਹਦਾ ਕਾਰਨ ਸੀਗਾ ਉਹ ਕਿ ਸਾਰੀ ਇਹ ਮੋਰਚਾ ਬੰਦੀ ਕਰਨ ਵਾਲਾ ਜਨਰਲ ਸੁਬੇਗ ਸਿੰਘ ਸੀਗਾ। ਏਡਾ ਕਮਾਲ ਦਾ ਇਹ ਜਨਰਲ ਜਿਹਨੇ ਲੰਮਾ ਸਮਾਂ ਭਾਰਤੀ ਫੌਜ ਦੇ ਵਿੱਚ ਡਿਊਟੀ ਨਿਭਾਈ ਹੈ ਇਮਾਨਦਾਰੀ ਨਾਲ, ਪਰ ਜਦੋਂ ਆਪਣਿਆਂ ਨੇ ਇਮਾਨਦਾਰੀ ਦਾ ਮੁੱਲ ਨਹੀਂ ਪਾਇਆ, ਰਿਟਾਇਰਮੈਂਟ ਤੋਂ ਇੱਕ ਦਿਨ ਪਹਿਲਾਂ ਦਾਗ ਲਾ ਕੇ ਨੌਕਰੀ ਤੋਂ ਕੱਢ ਦਿੱਤਾ ਤੇ ਉਸ ਘਟਨਾ ਨੇ ਦਿਲ ਦੇ ਉੱਤੇ ਐਸੀ ਸੱਟ ਮਾਰੀ ਕਿ ਜਨਰਲ ਸੁਬੇਗ ਸਿੰਘ ਦੇ ਮਨ ਵਿੱਚ ਆਇਆ ਕਿ ਲੰਮਾ ਸਮਾਂ ਮੈਂ ਆਪਣੇ ਭਾਰਤ ਲਈ ਲੜਿਆ, ਆਪਣੀ ਫੌਜ ਲਈ ਲੜਿਆ, ਆਪਣੇ ਲੋਕਾਂ ਲਈ ਲੜਿਆ, ਪਰ ਮੇਰਾ ਇਹਨਾਂ ਨੇ ਇਮਾਨਦਾਰੀ ਦਾ ਮੁੱਲ ਕੀ ਪਾਇਆ? ਮੇਰੇ ਮੱਥੇ ਤੇ ਦਾਗ ਲਾ ਦਿੱਤਾ ਆ, ਮੈਨੂੰ ਗੱਦਾਰ ਕਹਿ ਦਿੱਤਾ ਆ। ਕਿਉਂ ਨਾ ਹੁਣ ਮੈਂ ਆਪਣੇ ਗੁਰੂ ਲਈ ਲੜਾਂ, ਗੁਰੂ ਸਥਾਨਾਂ ਲਈ ਲੜਾਂ, ਗੁਰੂ ਦੇ ਸਿੱਖਾਂ ਦੇ ਨਾਲ ਮਿਲ ਕੇ ਲੜਾਂ। ਜਨਰਲ ਸੁਬੇਗ ਸਿੰਘ ਹੋਣਾ ਨੇ ਦਰਬਾਰ ਸਾਹਿਬ ਦਾ ਸਾਰਾ ਇਹ ਮੋਰਚਾ ਸਾਂਭਿਆ ਹੋਇਆ ਸੀ। ਕਮਾਲ ਦੀ ਗੱਲ ਇਹ ਸੀਗੀ, ਜਦੋਂ ਫੌਜੀ ਕੂਹਣੀਆਂ ਦੇ ਭਾਰ ਵੀ ਅੰਦਰ ਵੜਨ ਦੀ ਕੋਸ਼ਿਸ਼ ਕਰਦੇ ਸੀਗੇ, ਜਦੋਂ ਹੀ ਉਹਨਾਂ ਨੇ ਪਰਕਰਮਾ ਦੇ ਵਿੱਚ ਉਤਰਨਾ ਤੇ ਉਹਨਾਂ ਦੀਆਂ ਲਾਸ਼ਾਂ ਦੇ ਢੇਰ ਵਿਛ ਜਾਂਦੇ ਸੀਗੇ। ਬਾਹਰ ਖੜੇ ਹੋਏ ਬਰਾੜ ਵਰਗੇ ਵੀ ਇਹ ਸੋਚਦੇ ਸੀਗੇ ਕਿ ਗੋਲੀ ਕਿੱਥੋਂ ਆਉਂਦੀ ਹੈ, ਮੋਰਚੇ ਕਿੱਥੇ ਨੇ ਸਿੱਖਾਂ ਦੇ।
ਜਿਹੜੀ ਫੌਜ ਇਹ ਕਹਿੰਦੀ ਸੀ ਕਿ ਢਾਈ ਘੰਟਿਆਂ ਦੇ ਵਿੱਚ ਅਸੀਂ ਸਾਰਾ ਇਹ ਦਰਬਾਰ ਸਾਹਿਬ ਦਾ ਜਿਹੜਾ ਕਿ ਮੋਰਚਾ ਫਤਿਹ ਕਰ ਲਾਂਗੇ, ਅੱਜ ਉਹਨਾਂ ਨੂੰ ਪੰਜਵਾਂ ਦਿਨ ਹੋ ਗਿਆ ਆ, ਉਹਨਾਂ ਦੇ ਹੱਥ ਕੁਝ ਵੀ ਨਹੀਂ ਆਇਆ, ਸਗੋਂ ਆਪਣੀ ਫੌਜ ਦਾ ਬਹੁਤ ਵੱਡਾ ਨੁਕਸਾਨ ਕਰਵਾ ਕੇ ਬੈਠੇ ਆ। ਇੱਕੋ ਹੀ ਮਨ ਵਿੱਚ ਫੌਜ ਦੇ ਅੰਦਰ ਚੱਲਦਾ ਆ ਕਿ ਦਰਬਾਰ ਸਾਹਿਬ ਦੇ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਘੇਰਾ ਪਾ ਕੇ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਅੰਦਰ ਬੈਠੇ ਹੋਏ ਸਿੰਘਾਂ ਨੂੰ ਪਕੜ ਲਈਏ। ਇੱਕ ਹੋਰ ਇਹਨਾਂ ਨੇ ਵਿਉਂਤ ਬਣਾਈ ਇੱਥੇ, ਇਹ ਪੰਜ ਤਰੀਕ ਦੀ ਗੱਲ ਕਰਦਾ ਆ। ਇਹਨਾਂ ਨੇ ਹੱਥ ਦੇ ਵਿੱਚ ਗੋਲੇ ਪਕੜੇ ਜਿਹੜੇ ਕਿ ਜ਼ਹਿਰੀਲੀ ਗੈਸ ਵਾਲੇ ਸੀਗੇ। ਇਹਨਾਂ ਦੇ ਮਨ ਵਿੱਚ ਇਹ ਸੀਗਾ ਕਿ ਜਦੋਂ ਉਹ ਗੋਲੇ ਅਸੀਂ ਅਕਾਲ ਤਖਤ ਸਾਹਿਬ ਦੇ ਅੰਦਰ ਸੁੱਟਾਂਗੇ, ਉਹ ਜ਼ਹਿਰੀਲੀ ਗੈਸ ਦੇ ਨਾਲ ਸਿੰਘਾਂ ਦਾ ਦਮ ਘੁੱਟੇਗਾ ਤੇ ਅੰਦਰ ਹੀ ਮਰ ਜਾਣਗੇ। ਪਰ ਜਦੋਂ ਗੁਰੂ ਨਾਲ ਹੋਵੇ ਨਾ ਜੀ, ਜਾਮ ਗੁਰੂ ਹੋਏ ਬਲ ਧਨੇ ਕਿਆ ਗਰਬ ਦੀਜੇ, ਜਾਮ ਗੁਰੂ ਹੋਏ ਬਲ ਲੱਖ ਬਾਹੇ ਕਿਆ ਕੀਜੇ। ਖੇਡ ਪਤਾ ਕੀ ਬਣੀ? ਖੇਡ ਇਹ ਬਣੀ ਕਿ ਜਦੋਂ ਇਹਨਾਂ ਨੇ ਗੋਲੇ ਸੁੱਟੇ, ਜਿਹੜੀ ਹਵਾ ਸੀਗੀ ਉਹ ਇਹਨਾਂ ਵੱਲ ਦੀ ਹੋ ਗਈ, ਜਿਹੜਾ ਉਹਨਾਂ ਗੋਲਿਆਂ ਵਿੱਚੋਂ ਧੂੰਆਂ ਨਿਕਲਿਆ ਉਹ ਵਾਪਸ ਫੌਜ ਵੱਲ ਨੂੰ ਆ ਗਿਆ। ਇਹ ਚਾਹੁੰਦੇ ਸੀ ਅਸੀਂ ਸਿੱਖਾਂ ਦਾ ਨੁਕਸਾਨ ਕਰੀਏ ਉਸ ਜ਼ਹਿਰੀਲੀ ਗੈਸ ਨਾਲ, ਪਰ ਨੁਕਸਾਨ ਇਹਨਾਂ ਦਾ ਹੋ ਗਿਆ। ਹੁਣ ਭੱਜਣ ਨੂੰ ਰਾਹ ਕੋਈ ਨਹੀਂ ਹੈ। ਜਦੋਂ ਕੂਹਣੀਆਂ ਦੇ ਭਾਰ ਆਉਂਦੀਆਂ ਤੇ ਗੋਲੀਆਂ ਨਾਲ ਭੁੰਨੇ ਜਾਂਦੇ ਆ, ਸਾਹਮਣੇ ਆਉਂਦੀਆਂ ਤੇ ਤਾਂ ਖਤਮ ਹੋ ਜਾਂਦੇ ਆ। ਲੰਮਾ ਸਮਾਂ ਅਕਾਲ ਤਖਤ ਸਾਹਿਬ ਦੇ ਅੰਦਰ ਇਹ ਵੜਨਾ ਚਾਹੁੰਦੇ ਸੀਗੇ। ਕਦੇ ਗੁਰਦੁਆਰਾ ਥੜਾ ਸਾਹਿਬ ਤੋਂ ਵੜਦੇ ਆ, ਕਦੇ ਸ਼੍ਰੋਮਣੀ ਕਮੇਟੀ ਦੇ ਦਫ਼ਤਰਾਂ ਨੂੰ ਆਪਣੇ ਕਬਜ਼ੇ 'ਚ ਲੈਂਦੇ ਆ। ਲੰਮਾ ਸਮਾਂ ਜਦੋਂ ਜੱਦੋ ਜਹਿਦ ਕੀਤੀ ਤੇ ਇਹਨਾਂ ਨੇ ਰਾਤ ਤੱਕ ਜਦੋਂ ਅੰਨ੍ਹੇਵਾਹ ਗੋਲੀਆਂ ਚਲਾਈਆਂ, ਅਕਾਲ ਤਖਤ ਸਾਹਿਬ ਦੇ ਉੱਤੇ ਗੋਲਾ ਚਲਾਇਆ, ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਇਹਨਾਂ ਨੇ ਢਾਇਆ। ਫਿਰ ਇਹਨਾਂ ਨੇ ਪੰਜ ਜੂਨ ਰਾਤ ਨੂੰ, ਜੋ ਅਸੀਂ ਇਤਿਹਾਸ ਨੂੰ ਪੜ੍ਹਦੇ ਹਾਂ, ਜਨਰਲ ਸੁਬੇਗ ਸਿੰਘ ਹੋਣੇ ਕਿਤੇ ਨਾ ਕਿਤੇ ਸ਼ਹੀਦੀ ਦਾ ਜਾਮ ਪੀ ਜਾਂਦੇ ਆ। ਕਈ ਵਿਦਵਾਨਾਂ ਨੇ, ਜਿਵੇਂ ਗਿਆਨੀ ਅਮਰੀਕ ਸਿੰਘ ਉਹਨਾਂ ਨੇ ਗੱਲ ਬੋਲੀ ਹੈ ਕਿ ਜਦੋਂ ਜਨਰਲ ਸੁਬੇਗ ਸਿੰਘ ਉਹਨਾਂ ਦੀ ਲਾਸ਼ ਨੂੰ ਦੇਖਿਆ ਗਿਆ ਕਿ ਉਹਨਾਂ ਦੀ ਲਾਸ਼ ਦੇ ਜਦੋਂ ਦਰਸ਼ਨ ਕੀਤੇ ਗਏ ਤੇ ਇੱਦਾਂ ਮਹਿਸੂਸ ਹੁੰਦਾ ਕਿ ਜਿਵੇਂ ਉਹਨਾਂ ਨੂੰ ਪੈਰਾਂ ਦੇ ਨਾਲ ਰੱਸੇ ਬੰਨ੍ਹ ਕੇ ਜਾਂ ਹੱਥਾਂ ਨਾਲ ਰੱਸੇ ਬੰਨ੍ਹ ਕੇ ਘੜੀਸਿਆ ਗਿਆ ਹੈ।
ਪੰਜ ਜੂਨ ਨੂੰ ਲੰਮਾ ਸਮਾਂ ਜਿੱਥੇ ਸਿੰਘਾਂ ਤੇ ਭਾਰਤੀ ਫੌਜ ਦਾ ਮੁਕਾਬਲਾ ਹੁੰਦਾ ਆ, ਭਾਰਤੀ ਫੌਜ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਆ, ਸਿੰਘ ਵੀ ਕਿਤੇ ਨਾ ਕਿਤੇ ਸ਼ਹੀਦੀ ਦਾ ਜਾਮ ਪੀਂਦੇ ਆ ਤੇ ਪੰਜ ਜੂਨ ਨੂੰ ਜਨਰਲ ਸੁਬੇਗ ਸਿੰਘ ਇਹ ਵੀ ਸ਼ਹੀਦੀ ਦਾ ਜਾਮ ਪੀਂਦੇ ਆ। ਅਰਦਾਸ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨਾਂ 'ਚ ਜਨਰਲ ਸੁਬੇਗ ਸਿੰਘ ਉਹਨਾਂ ਨੇ ਕੀਤੀ ਕਿ ਕਿਰਪਾ ਕਰਿਓ, ਮੇਰੀ ਇਹ ਸੇਵਾ ਨੂੰ ਪ੍ਰਵਾਨ ਕਰ ਲਿਓ। ਇਹ ਭਾਰਤੀ ਫੌਜ ਦੇ ਵਿੱਚ ਲੰਮਾ ਚਿਰ ਡਿਊਟੀ ਕਰਨ ਵਾਲੇ ਜਨਰਲ ਸੁਬੇਗ ਸਿੰਘ ਉਹਨਾਂ ਨੇ ਇਹ ਸਾਰੇ ਮੋਰਚੇ ਜਿਹੜੇ ਕਿ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਅੰਦਰ ਲੱਗੇ ਹੋਏ ਸੀਗੇ, ਇਹ ਇਹਨਾਂ ਨੇ ਬਣਾਏ ਸੀਗੇ ਕਿ ਕਿਹੜੇ ਸਿੰਘ ਨੇ ਕਿਹੜਾ ਮੋਰਚਾ ਸਾਂਭਣਾ ਆ ਤੇ ਕਿੱਥੋਂ ਅਸੀਂ ਗੋਲੀ ਚਲਾਉਣੀ ਆ ਤੇ ਕਦੋਂ ਅਸੀਂ ਗੋਲੀ ਚਲਾਉਣੀ ਆ ਤੇ ਕਦੋਂ ਗੋਲੀ ਨਹੀਂ ਚਲਾਉਣੀ ਆ। ਤੁਸੀਂ ਇਹ ਦੇਖੋ ਕਿ ਵੱਡੇ ਵੱਡੇ ਟੈਂਕਾਂ ਨੂੰ ਵੀ ਜਨਰਲ ਸੁਬੇਗ ਸਿੰਘ ਦੀ ਬਣਾਈ ਹੋਈ ਰਣਨੀਤੀ ਨੇ ਖਤਮ ਕਰਕੇ ਰੱਖ ਦਿੱਤਾ। ਭਾਰਤੀ ਫੌਜ ਜਿਹੜੀ ਏਡੀ ਤਾਕਤਵਰ ਫੌਜ ਹੈ, ਉਸ ਫੌਜ ਨੂੰ ਵੀ ਗੋਲੀਆਂ ਨਾਲ ਭੁੰਨ ਕੇ ਰੱਖ ਦਿੱਤਾ। ਐਡਾ ਵੱਡਾ ਇਹ ਯੋਧਾ ਸੀਗਾ ਜਨਰਲ ਸੁਬੇਗ ਸਿੰਘ। ਇਹ ਪੰਜ ਜੂਨ ਉੱਨੀ ਸੌ ਚੁਰਾਸੀ ਨੂੰ ਸ਼ਾਮ ਨੂੰ ਸ਼ਹੀਦੀ ਦਾ ਜਾਮ ਪੀਂਦੇ ਆ ਤੇ ਸਿੰਘ ਜਿਹੜੇ ਦਰਬਾਰ ਸਾਹਿਬ ਦੀ ਇਮਾਰਤ ਦੇ ਅੰਦਰ ਸੀਗੇ, ਉਹ ਵੀ ਕਿਤੇ ਨਾ ਕਿਤੇ ਲੜ ਕੇ ਗੋਲੀਆਂ ਵੱਜਦੀਆਂ ਸ਼ਹੀਦੀ ਦੇ ਜਾਮ ਪੀਂਦੇ ਆ ਤੇ ਇਮਾਰਤ ਦੇ ਉੱਤੇ, ਅਕਾਲ ਤਖਤ ਸਾਹਿਬ ਦੀ ਇਮਾਰਤ ਦੇ ਉੱਤੇ ਗੋਲਾ ਵੱਜਦਾ ਆ ਤੇ ਇੱਕ ਪਾਸੇ ਤੋਂ ਅਕਾਲ ਤਖਤ ਸਾਹਿਬ ਦੀ ਇਮਾਰਤ ਢਹਿ ਢੇਰੀ ਹੁੰਦੀ ਹੈ। ਹੁਣ ਅੰਦਰ ਜਿਹੜੇ ਸਿੰਘ ਬੈਠੇ ਨੇ, ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਸ਼ਹੀਦ ਭਾਈ ਅਮਰੀਕ ਸਿੰਘ ਜੀ, ਹੋਰ ਗੁਰੂ ਕੇ ਸਿੱਖ, ਉਹ ਫਿਰ ਅੰਦਰ ਬੈਠੇ ਹੋਏ ਇੱਕ ਵਿਉਂਤ ਬਣਾਉਂਦੇ ਆ ਕਿ ਹੁਣ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ। ਫਿਰ ਵਿਉਂਤ ਕੀ ਬਣਦੀ ਹੈ, ਉਸ ਵਿਉਂਤ ਦੇ ਨਾਲ ਫਿਰ ਕਿਵੇਂ ਸਿੱਖਾਂ ਨੇ ਭਾਰਤੀ ਫੌਜ ਦਾ ਮੁਕਾਬਲਾ ਕੀਤਾ ਹੈ, ਇਹ ਸਾਰਾ ਕੁਝ ਆਪਾਂ ਅਗਲੀ ਵੀਡੀਓ ਵਿੱਚ ਜਾਣਾਂਗੇ। ਅੱਜ ਦਾ ਇਤਿਹਾਸ ਇਹ ਹੈ ਕਿ ਭਾਰਤੀ ਹਕੂਮਤ ਨੇ ਪੰਜ ਜੂਨ ਉੱਨੀ ਸੌ ਚੁਰਾਸੀ ਨੂੰ ਜਨਰਲ ਸੁਬੇਗ ਸਿੰਘ ਹੋਣਾ ਨੂੰ ਜਨਰਲ ਸੁਬੇਗ ਸਿੰਘ ਹੋਣਾ ਨੂੰ ਜਿਨ੍ਹਾਂ ਦੇ ਉੱਤੇ ਸਿਰਫ ਤੇ ਸਿਰਫ ਗੱਡੀ ਖਰੀਦਣ ਦਾ ਤੇ ਇੱਕ ਚਾਂਦੀ ਦੀ ਪਲੇਟ ਖਰੀਦਣ ਦਾ ਇਲਜ਼ਾਮ ਲਾ ਕੇ, ਝੂਠੇ ਇਲਜ਼ਾਮ ਲਾ ਕੇ ਕਿ ਤੁਸੀਂ ਰਿਸ਼ਵਤ ਲਿੱਤੀ ਹੈ, ਤੁਸੀਂ ਆਪਣੀ ਤਨਖਾਹ ਤੋਂ ਵੱਧ ਮਹਿੰਗੀ ਗੱਡੀ ਕਿਵੇਂ ਖਰੀਦ ਸਕਦੇ ਹੋ, ਇੱਦਾਂ ਦੇ ਝੂਠੇ ਇਲਜ਼ਾਮ ਲਾ ਕੇ ਜਨਰਲ ਸੁਬੇਗ ਸਿੰਘ ਹੋਣਾ ਨੂੰ ਰਿਟਾਇਰਮੈਂਟ ਤੋਂ ਇੱਕ ਦਿਨ ਪਹਿਲਾਂ ਫੌਜ ਤੋਂ ਕੱਢ ਦਿੱਤਾ ਸੀ।
ਤੇ ਉਹ ਗੱਲ ਨੇ ਅੰਦਰ ਐਸੀ ਸੱਟ ਮਾਰੀ ਕਿ ਹੁਣ ਜੇ ਲੜਾਂਗਾ ਤੇ ਮਰਾਂਗਾ, ਉਹ ਆਪਣੀ ਕੌਮ ਲਈ ਮਰਾਂਗਾ। ਤੇ ਜਨਰਲ ਸੁਬੇਗ ਸਿੰਘ ਦੀ ਬਹਾਦਰੀ ਨੂੰ ਅੱਜ ਵੀ ਸਿੱਖ ਕੌਮ ਸਿਰ ਝੁਕਾਉਂਦੀ ਹੈ ਤੇ ਜਨਰਲ ਸੁਬੇਗ ਸਿੰਘ ਦੀ ਸ਼ਹੀਦੀ ਨੂੰ ਕੋਟੀ ਕੋਟੀ ਪ੍ਰਣਾਮ ਹੈ। ਇਹ ਜਿਹੜੀ ਘਟਨਾ ਆ, ਇਹ ਪੰਜ ਜੂਨ ਉੱਨੀ ਸੌ ਚੁਰਾਸੀ ਨੂੰ ਵਾਪਰੀ ਸੀ। ਸਤਿਗੁਰ ਦਾਤਾ ਕਿਰਪਾ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।